ਅੱਜ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ, ਲੁਧਿਆਣਾ। ਇਹ ਮੰਦਿਰ ਪਾਂਡਵਾਂ ਦੇ ਦੁਆਰਾ, ਇਸ ਮੰਦਿਰ ਦੇ ਵਿੱਚ ਜਿਹੜਾ ਸਰੋਵਰ ਹੈ, ਉੱਥੇ ਜਿਹੜੀਆਂ ਪੌੜੀਆਂ ਨੇ ਉਹ ਬਣਵਾਈਆਂ ਗਈਆਂ ਅਤੇ ਇਹ ਮੰਦਿਰ ਬਾਬਰ ਜਿਹੜਾ ਮੁਗਲ ਬਾਦਸ਼ਾਹ ਏ, ਉਹਦੇ ਦੁਆਰਾ ਇਹ ਮੰਦਿਰ ਬਣਵਾਇਆ ਗਿਆ। ਇਸ ਪ੍ਰਾਚੀਨ ਮੰਦਿਰ ਦੇ ਵਿੱਚ ਜੇ ਗੱਲ ਕਰੀਏ, ਜਿਹੜਾ ਸ਼ਿਵਲਿੰਗ ਹੈ ਉਹ ਖੰਡਿਤ ਰੂਪ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਇਹ ਦੁਨੀਆ ਦਾ ਇਕਲੌਤਾ ਮੰਦਿਰ ਹੈ ਜਿੱਥੇ ਸ਼ਿਵਲਿੰਗ ਦੀ ਖੰਡਿਤ ਰੂਪ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ। ਇਹ ਸਾਡਾ ਸਾਰਾ ਪਰਿਵਾਰ ਹੈ ਅੱਜ ਅਤੇ ਉਹ ਦਰਸ਼ਨ ਕਰਨ ਆਏ ਹਾਂ ਅਸੀਂ ਇੱਥੇ ਸਾਰੇ ਜਣੇ ਅਤੇ ਤੁਹਾਨੂੰ ਵੀ ਦਰਸ਼ਨ ਕਰਾ ਰਹੇ ਹਾਂ। ਮਨਮੋਹਕ ਦ੍ਰਿਸ਼ ਇੱਥੇ ਦੇ। ਅੱਗੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਸਾਰੇ ਦਰਸ਼ਨ ਕਰਾਉਂਦੇ ਹਾਂ। ਹਾਂਜੀ, ਦੇਖੋ ਸ਼ਾਨਦਾਰ ਦ੍ਰਿਸ਼ ਨੇ ਮੰਦਿਰ ਦੇ। ਮੰਦਿਰ ਦੇ ਵਿੱਚ ਸਟਾਰਟਿੰਗ 'ਤੇ ਹੀ ਦੇਖੋ, ਇੱਥੇ ਜੇ ਕਿਸੇ ਨੇ ਦਾਨ ਦੇਣਾ ਤਾਂ ਉੱਥੇ ਦਾਨ ਦੇ ਕੇ ਜਾ ਸਕਦਾ। ਆਹ ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਵਗੈਰਾ ਨੇ। ਬੱਚਿਆਂ ਦੇ ਲਈ ਇੱਥੇ ਪਾਰਕ ਵੀ ਬਣੇ ਹੋਏ ਨੇ, ਮਨੋਰੰਜਨ ਦਾ ਸਾਧਨ। ਆਹ ਦਾਨ ਕਾਊਂਟਰ ਹੈ, ਇੱਥੇ ਰਸੀਦ ਦੇ ਕੇ, ਮਤਲਬ ਰਸੀਦ ਲੈ ਸਕਦੇ ਹੋ ਤੁਸੀਂ ਆਪਣੀ ਦਾਨ ਜਮ੍ਹਾਂ ਕਰਵਾ ਕੇ। ਅਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਆਹ ਮੰਦਿਰ ਦੇ ਵਿੱਚ ਜਿਵੇਂ ਕਿ ਪਾਠ ਵਗੈਰਾ ਹੁੰਦੇ ਨੇ, ਉਹਨਾਂ ਦੀ ਬੁਕਿੰਗ ਹੈ ਸਾਰੀ, ਉਹ ਹੈ ਲਿਖਿਆ ਹੋਇਆ। ਬਾਕੀ ਦਾਨ ਵਾਲਿਆਂ ਦੀ ਲਿਸਟ ਹੈ। ਅਤੇ ਆਹ ਹਨੂੰਮਾਨ ਜੀ ਆਪਣੇ, ਅਤੇ ਇੱਧਰ ਨਾਲ ਦੀ ਨਾਲ ਪਾਠ ਚੱਲਦਾ ਹੈ ਉਰੇ ਰੋਜ਼। ਦੇਖੋ ਹਰ ਭਗਵਾਨ ਦੀ ਜਿਹੜੀ ਮੂਰਤੀ ਹੈ, ਕੰਮ ਨਾਲ ਦੀ ਨਾਲ ਉਰੇ ਚੱਲ ਵੀ ਰਿਹਾ। ਆਹ ਏ ਜੀ ਮੰਦਰ, ਇਹਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਉਹ ਸ਼ਿਵਲਿੰਗ ਭੋਲੇਨਾਥ ਜੀ ਦਾ, ਜਿਹਦੀ ਪੂਜਾ ਖੰਡਿਤ ਰੂਪ ਦੇ ਵਿੱਚ ਇਸ ਸ਼ਿਵਲਿੰਗ ਦੀ ਪੂਜਾ ਕੀਤੀ ਜਾਂਦੀ ਹੈ। ਆਹ ਦੇਖੋ, ਆਹ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਵੀ ਇਹ ਇੱਥੇ ਪਿਕਚਰਸ ਲੱਗੀਆਂ ਹੋਈਆਂ ਨੇ ਭੋਲੇਨਾਥ ਜੀ ਦੇ ਬਾਰਾਂ ਜੋਤਿਰਲਿੰਗ ਦੀਆਂ, ਕਿੱਥੇ ਕਿੱਥੇ ਨੇ ਉਹ ਸਾਰਾ ਕੁਛ।
ਆਹ ਦੇਖੋ ਜੀ, ਹੁਣ ਜਲ ਚੱਲ ਰਿਹਾ ਜੀ ਭੋਲੇਨਾਥ ਜੀ ਨੂੰ। ਪੰਡਿਤ ਜੀ ਨਾਲ ਦੀ ਨਾਲ ਪੂਜਾ ਕਰਵਾ ਰਹੇ ਹੈ ਅਤੇ ਹਰ ਇੱਕ ਜੋ ਸ਼ਰਧਾਲੂ ਹੈ ਜੀ, ਬੜੀ ਸ਼ਰਧਾ ਨਾਲ ਵਿਧੀ ਪੂਰਵਕ ਜਲ ਚੜ੍ਹਾਉਂਦਾ ਏ। ਇਸ ਮੰਦਰ ਦੀ ਇਹ ਵੀ ਮਾਨਤਾ ਹੈ ਵੀ ਇੱਥੇ ਜੇ ਕੋਈ ਵਿਅਕਤੀ ਲਗਾਤਾਰ ਇਕਤਾਲੀ ਦਿਨ ਭੋਲੇਨਾਥ ਜੀ ਨੂੰ ਧਿਆ ਕੇ ਸੱਚੇ ਦਿਲੋਂ ਉਰੇ ਆ ਕੇ ਲਗਾਤਾਰ ਇਕਤਾਲੀ ਦਿਨ ਮੱਥਾ ਟੇਕਦਾ ਏ, ਭੋਲੇਨਾਥ ਜੀ ਨੂੰ ਜਲ ਚੜ੍ਹਾਉਂਦਾ ਏ, ਭੋਲੇਨਾਥ ਜੀ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ ਅਤੇ ਉਹਨਾਂ ਨੂੰ ਦਰਸ਼ਨ ਵੀ ਦਿੰਦੇ ਨੇ, ਕਿਸੇ ਰੂਪ ਕਿਸੇ ਵੀ ਰੂਪ ਦੇ ਵਿੱਚ ਆ ਕੇ ਉਹਨਾਂ ਨੂੰ ਦਰਸ਼ਨ ਦਿੰਦੇ ਨੇ। ਇਹ ਇੱਥੇ ਦੀ ਮਾਨਤਾ ਏ ਅਤੇ ਇੱਥੇ ਦਾ ਇਤਿਹਾਸ ਵੀ ਇਹੀ ਹੈ, ਦੱਸਦੇ ਨੇ ਉਹ। ਪੰਡਤ ਜੀ ਨੂੰ ਪੁੱਛਿਆ ਸੀ, ਪੰਡਤ ਜੀ ਵੀ ਇਹੀ ਦੱਸਦੇ ਸੀ। ਅਤੇ ਆਹ ਤੁਸੀਂ ਦਰਸ਼ਨ ਕਰੋ ਜੀ, ਅੱਗੇ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਵੀ ਸ਼ਿਵਲਿੰਗ ਦੀ ਜਿਹੜੀ ਸਜਾਵਟ ਹੈ, ਉਹ ਵੀ ਸਜਾਵਟ ਵੀ ਕਰਦੇ ਨੇ। ਇੱਥੇ ਦੇ ਜਿਹੜੇ ਲੋਕਲ ਸ਼ਰਧਾਲੂ ਨੇ, ਉਹ ਰੋਜ਼ ਆ ਕੇ ਦੋਨੋਂ ਟਾਈਮ ਇਹ ਸੇਵਾ ਨਿਭਾਉਂਦੇ ਨੇ।
प्रगासं त्रयशूलनिर्मूलनं शूलपाणि भजेयं भवानी। बैठ जाओ, आरती बाद जाओ। अभी आरती बाद
नहीं।
ले लो फिर एक एक बेल पत्ती जल्दी से चढ़ाओ। सभी हाथ लगाओ।
एक एक जना, एक एक जना आई चलो फटाफट बेलपत्र चढ़ाओ।
नहीं, सभी तीन चार हो, चढ़ाते रहो। तुषारादिशङ्गास गौरं गभीरं मनोभूतकोटिप्रवाशिशरीरं शवरमौलिकल्लोलिनी चारुगङ्गा लसद्बाल बालेन्दुकण्ठे भुजङ्गा चलत्कुण्डलं भूषनेत्रं विशालं प्रसन्नाननं नीलकण्ठं दयाल मृगाधीश चर्वाम्बरमुण्डमालं प्रियं शङ्करं सर्वनाथं भजामि। प्रचण्डं प्रकटं प्रगल्भं परेशम् अखण्डम् अजं भानुकोटिप्रकाशं त्रिशूलनिर्मूलनं
लक्ष्मी से सुंदर नारी।
इंद्र को दे दिया कामधेनु और ऐरावत बलकारी, कुबेर को कर दिया अपने सारी संपत्ति का अपने पास पास में रखा, मग्न रहे बागंबर में।
अधिकारी। ऐसे दीन दयालु मेरे शंभो, परो खजाना पल भर में।
अमृत को देवताओं को दे दिया, पाई हल हल पान पिया। ब्रह्म ज्ञान दे दिया उसी को, जिसने शिव तेरा ध्यान किया।
भागीरथ को दे
इसमें फूल होगा, काला लिफाफा
में स्नान किया।
बड़े बड़े पापियों को तारा, पल भर में कल्याण किया। आपन से में मत रहो, पियो भंग दे खप्पर में।
ऐसे दीन दयालु मेरे शंभो, परो खजाना पल भर में।
लंका तो रावण को दे दी, बीज बुझाई शीश दिए। रामचंद्र को धनुष बाण और हनुमत को जगदीश दिए। यहाँ से उठा।
मोहन को दे दी मोहनी और मुकुट बख्शीश दिए।
मुक्तों में काशी के वासी, भक्ति में जगदीश दिए। वीणा तो नारद को दे, हरि भजन को राग दिया। ब्राह्मण को कर्म कांड और संन्यासी
को त्याग दिया।
जिस पर तुमरी कृपा बनी, उसी को अर्पण राग दिया। जिसने ध्याया उसी ने पाया। बस यहाँ हो गए, यहाँ लगा। कितना बढ़िया लगा दिया मैं, फिर भी मैंने जल्दीबाजी की। बोलो बोलो। जिस पर तुमरी कृपा बनी, उसी को अर्पण राग दिया। जिसने ध्याया उसी ने पाया। क्या करना?
महादेव ते
तो पूछा पूछा देखो।
कंज पद कंजारुणं
या फूल इधर दे दो। खत्म है।
अमित छवि नवनील नीरज।
तो चलो गाओ साहब। तमन उतड़ तरुज शुचि नाम जनक सुधा परं भजो दीन बंधु दिनेश दानव दैत्य वंश निकंदनम रघुनंदयानंद। भाई पीछे हो जाओ, ये आसन उठाओ, उठाओ पहले।
ਜਾਈਏ ਅਸੀਂ।
ਇਹ ਮਾਤਾ ਦੇ ਨੌ ਰੂਪ, ਉਹਨਾਂ ਦਾ ਮੰਦਿਰ ਹੈ ਜੀ ਇੱਥੇ। ਮਾਤਾ ਚੰਦਰਘੰਟਾ ਦੇਵੀ, ਬ੍ਰਹਮਚਾਰਿਣੀ, ਸ਼ੈਲਪੁੱਤਰੀ ਮਾਤਾ, ਮਾਤਾ ਦੇ ਪੂਰੇ ਨੌ ਰੂਪ ਉਹਨਾਂ ਨੂੰ ਪੂਜਦੇ ਨੇ ਉਰੇ। ਇਹ ਹੈਗਾ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ। ਇਸ ਮੰਦਿਰ ਨੂੰ ਬਾਬਰ ਨੇ ਆਪਣੇ ਆਪ ਬਣਵਾਇਆ ਸੀ। ਦੁਨੀਆ ਦਾ ਇੱਕੋ ਇੱਕ ਮੰਦਿਰ ਜਿਹੜਾ ਖੰਡਿਤ ਰੂਪ ਦੇ ਵਿੱਚ ਪੂਜਿਆ ਜਾਂਦਾ ਹੈ। ਆਹ ਦੇਖੋ ਵੀ, ਆਹ ਫਨ ਕਰਦੇ ਜਵਾਕ, ਪੀਂਘਾਂ ਝੂਟ ਹੋ ਰਹੀਆਂ ਨੇ। ਇਹ ਆ ਮੁੰਡਾ ਲੱਕੀ ਭਾਸਕਰ। ਨੇੜੇ ਆ ਵੀ ਨੇੜੇ ਆ, ਚੱਕ ਮੂੰਹ ਤੋਂ।
ਮੇਰੇ ਵੀ।
ਉਹ ਇਹ ਹੈਗਾ ਨੰਨਾ।
ਨੰਨਾ ਦੀ।
ਹਾਂ ਚੱਕ ਓਏ, ਆ ਚੱਕ ਤੇਰੀ, ਆ ਚੱਕ।
ਸਰ, ਮੇਰੀ ਵੀਡੀਓ ਬਣਾਈ ਜਾਂਦੇ ਨੇ।